ਪੰਜਾਬ 'ਚ ਇੱਕ ਹੋਰ ਦਿਲ ਦਹਿਲਾ ਦੇਣ ਵਾਲੀ ਹੋਈ ਵਾਰਦਾਤ।
ਹਾਏ ਹਾਏ ਹਾਏ, ਨਹੀਂ ਨਹੀਂ ਪੱਕੇ ਥੱਲੇ।
ਭਰੇ ਬਾਜ਼ਾਰ ਗੋ.ਲੀਆਂ ਮਾਰ ਭੁੰਨਿਆ ਫੁੱਟਬਾਲ ਦਾ ਨੈਸ਼ਨਲ ਖਿਡਾਰੀ।
ਫੁੱਟਬਾਲ ਦਾ ਪਲੇਅਰ ਸੀ ਜੀ, ਮਾਲਪੁਰ ਨੈਸ਼ਨਲ ਲੈਵਲ ਤੇ ਖੇਡਾ।
ਕਿੱਥੇ ਤੱਕ ਖੇਲਿਆ ਸੀ?
ਮੇਰਾ ਪੁੱਤਰ ਇਹਨਾਂ ਨੇ ਕੱਖਾਂ ਜੋਗਾ ਕਰਤਾ।
ਸੂਬੇਦਾਰ ਦੇ ਪੁੱਤ ਨੂੰ ਦਿੱਤੀ ਖ਼ੌ.ਫ਼ਨਾਕ ਮੌ.ਤ।
ਮੁੰਡੇ ਨੂੰ।
ਗੋਲੀਆਂ ਜੀ ਇੱਥੋਂ ਸਾਹਮਣੇ ਗੋਲੀ ਮਾਰੀ ਏ ਤੇ ਇਧਰੋਂ ਨਿਕਲੀ ਏ। ਮੇਰਾ ਬੇਟਾ ਹੀ ਸਟੀਅਰਿੰਗ ਤੇ ਨੇੜਿਓਂ ਗੋਲੀ ਚੱਲੀ ਗਈ ਏ ਕਾਰ ਦੇ ਵਿੱਚ, ਇੱਥੋਂ ਕੋਰਟ ਦੇ ਵਿੱਚੋਂ ਉਹਨਾਂ ਨੇ ਬਿਠਾਇਆ ਹੈ।
ਪੀੜਤ ਮਾਂ ਨੇ ਭੁੱਬਾਂ ਮਾਰ ਮੀਡੀਆ ਨੂੰ ਸੁਣਾਇਆ ਦਰਦ।
ਦੋਸ਼ੀਆਂ ਨੂੰ ਫੜਿਆ ਨਹੀਂ ਗਿਆ ਅਜੇ, ਦੋਸ਼ੀਆਂ ਨੂੰ ਅਜੇ ਨਹੀਂ ਫੜਿਆ। ਮੇਰਾ ਪੁੱਤ ਕੋਈ ਕੁੱਤਾ ਨਹੀਂ ਮਰਿਆ, ਮੇਰਾ ਜਵਾਨ ਪੁੱਤ ਮਰਿਆ, ਮੇਰਾ ਜਵਾਨ ਪੁੱਤ ਮਰਿਆ, ਕੁੱਤਾ ਨਹੀਂ ਮਰਿਆ।
ਪੁਲਿਸ ਕਹਿ ਰਹੀ ਹੈ ਕਿ ਪੰਜ
ਪੁਲਿਸ ਕਹਿ ਰਹੀ ਹੈ ਕਿ ਪੰਜ ਬੰਦੇ ਉਹਨਾਂ ਨੇ ਫੜ ਲਏ ਨੇ।
ਸਾਨੂੰ ਦਿਖਾਉਣ, ਸਾਨੂੰ ਮਿਲਾਉਣ ਕਿਹੜੇ ਫੜੇ, ਕੋਈ ਨਹੀਂ ਅਰੈਸਟ ਕੀਤਾ ਜੀ।
ਜੀ ਹਾਂ, ਪੰਜਾਬ ਦੇ ਵਿੱਚ ਇੱਕ ਹੋਰ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ। ਸ਼ਰੇਆਮ ਕੋਰਟ ਕੰਪਲੈਕਸ ਦੇ ਬਾਹਰ ਇੱਕ 17 ਸਾਲ ਦੇ ਫੁੱਟਬਾਲ ਦੇ ਨੈਸ਼ਨਲ ਖਿਡਾਰੀ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੱਸ ਦਈਏ, ਰੋਂਗਟੇ ਖੜੇ ਕਰ ਦੇਣ ਵਾਲੀ ਇਹ ਵਾਰਦਾਤ ਫਾਜ਼ਿਲਕਾ ਦੇ ਸ਼ਿਵਪੁਰੀ ਚੌਂਕ ਬਾਰਡਰ ਰੋਡ ਦੇ ਉੱਤੇ ਵਾਪਰੀ ਹੈ, ਜਿੱਥੇ ਇੱਕ ਦਰਜਨ ਦੇ ਕਰੀਬ ਮੁਲਜ਼ਮਾਂ ਨੇ ਨੌਜਵਾਨ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਇਸ ਵਾਰਦਾਤ ਨੇ ਕਾਨੂੰਨ ਵਿਵਸਥਾ ਨੂੰ ਵੀ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ। ਮ੍ਰਿਤਕ ਨੌਜਵਾਨ ਸਾਹਿਲਪ੍ਰੀਤ, ਜੋ ਕਿ ਸੂਬੇਦਾਰ ਸੁਖਵਿੰਦਰ ਸਿੰਘ ਦਾ ਬੇਟਾ ਸੀ ਅਤੇ ਡੱਬ ਵਾਲਾ ਕਲਾਂ ਥਾਣਾ ਅਰਨੀਵਾਲਾ ਦਾ ਰਹਿਣ ਵਾਲਾ ਸੀ। ਪੁਲਿਸ ਦੇ ਵੱਲੋਂ ਭਾਵੇਂ ਇਸ ਮਾਮਲੇ ਵਿੱਚ ਇੱਕ ਦਰਜਨ ਦੇ ਕਰੀਬ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਮਾਮਲਾ ਦਰਜ ਕਰਕੇ ਭਾਰੀ ਮਾਤਰਾ ਵਿੱਚ ਹਥਿਆਰ ਬਰਾਮਦ ਕੀਤੇ ਨੇ। ਪੁਲਿਸ ਦੇ ਵੱਲੋਂ ਕਤਲ ਵਿੱਚ ਇਸਤੇਮਾਲ ਕੀਤੀਆਂ ਦੋ ਗੱਡੀਆਂ, ਇੱਕ ਕਾਪਾ, ਦੋ ਕਿਰਪਾਨਾਂ, ਇੱਕ ਬੇਸਬਾਲ, ਦੋ ਜਿੰਦਾ ਰੌਂਦ, ਇੱਕ ਬੁਲਟ, ਤਿੰਨ ਖੋਲ ਅਤੇ ਇੱਕ ਮਿਸ ਰੌਂਦ ਆਪਣੇ ਕਬਜ਼ੇ ਵਿੱਚ ਲਿਆ। ਲੇਕਿਨ ਮਾਂ ਨੇ ਪੁਲਿਸ ਦੀ ਢਿੱਲੀ ਕਾਰਵਾਈ ਤੋਂ ਨਾਰਾਜ਼ਗੀ ਜ਼ਾਹਰ ਕੀਤੀ। ਉਹਨਾਂ ਕਿਹਾ ਕਿ ਇਨਸਾਫ ਮਿਲਣ ਤੱਕ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਕਰੇਗੀ।
ਪਰ ਸਾਨੂੰ ਇਨਸਾਫ ਚਾਹੀਦਾ। ਮੈਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੇ ਅਪੀਲ ਕਰਦੀ ਹਾਂ, ਮੇਰਾ ਜਵਾਨ ਪੁੱਤ ਮਾਰਤਾ ਕੋਰਟ ਦੇ ਬਾਹਰ। ਤੁਹਾਡੀ ਸਿਕਿਉਰਿਟੀ ਕਿੱਥੇ ਗਈ? ਤੁਹਾਡੀ ਪੰਜਾਬ ਪੁਲਿਸ ਕਿੱਥੇ ਗਈ? ਕਿਉਂ ਨਹੀਂ ਉਹਨਾਂ ਨੂੰ ਫੜਿਆ ਗਿਆ? ਮੇਰੀ ਪੰਜਾਬ ਸਰਕਾਰ ਅੱਗੇ ਅਪੀਲ ਹੈ, ਮੇਰੇ ਪੁੱਤਰ ਨੂੰ ਇਨਸਾਫ ਦਿੱਤਾ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਇਨਸਾਫ ਮਿਲਣਾ ਚਾਹੀਦਾ, ਸਾਡਾ ਬੇਟਾ ਤਾਂ ਨਹੀਂ ਵਾਪਸ ਆਉਣਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਅਸੀਂ ਉਨੀ ਦੇਰ ਬੇਟੇ ਦਾ ਸੰਸਕਾਰ ਨਹੀਂ ਕਰਾਂਗੇ। ਦੋਸ਼ੀਆਂ ਨੂੰ ਫੜਿਆ ਜਾਏ, ਜੇ ਦੋਸ਼ੀ ਫਰਾਰ ਨੇ ਉਹਨਾਂ ਦੀ ਬੁੜੀਆਂ ਨੂੰ ਫੜਿਆ ਜਾਏ, ਆਪੇ ਪੇਸ਼ ਹੋਣਗੇ। ਮੇਰੀ ਪੁੱਤ ਦੀ, ਉਹ ਮੇਰੀ ਪੁੱਤ ਦੀ ਝੋਲੀ ਮੇਰੇ ਪਾ ਦਿਓ।
ਅੱਜ ਤੋਂ 10 ਦਿਨ ਪਹਿਲਾਂ, ਅੱਜ 10 ਦਿਨ ਪਹਿਲਾਂ ਸਰਪੰਚ ਜਿਹੜਾ ਹੈਗਾ ਮਾਹੂ ਆਣੇ ਦਾ।
ਪ੍ਰੀਤੇ ਨੇ ਇੰਸਟਾਗ੍ਰਾਮ ਤੇ ਧਮਕੀ ਦਿੱਤੀ ਹੈ ਕਿ ਪੁੱਜ ਕੇ ਆਈ ਤੂੰ ਤਰੀਕ ਤੇ, ਠੀਕ ਹੈ, ਸਮਾਂ ਬੜਾ ਬਲਵਾਨ ਹੁੰਦਾ ਹੈ। ਉਹਨੇ ਇਹਦੇ ਪਾਪਾ ਵੀ ਕੋਲ ਸੀ, ਮੈਂ ਵੀ ਕੋਲ ਸੀ। ਮੇਰੇ ਬੇਟੇ ਨੂੰ ਕਿਹਾ ਤੂੰ ਤਰੀਕ ਤੇ ਪੁੱਜ ਕੇ ਆਈ ਐਤਕੀ। ਮੇਰੇ ਪੁੱਤਰ ਦੇ ਮਗਰ ਪੂਰੀ ਰੇਕੀ ਸੀ। ਮੈਂ ਪੰਜਾਬ ਸਰਕਾਰ ਐਸਐਸਪੀ ਸਾਹਿਬ ਜੀ ਦੇ ਬੇਨਤੀ ਕਰਦੀ ਹਾਂ, ਮੇਰੇ ਪੁੱਤਰ ਨੂੰ ਇਨਸਾਫ ਦਿੱਤਾ ਜਾਏ।
ਕਿੰਨੀ ਉਮਰ ਸੀ, ਕੀ ਨਾਂ ਸੀ?
ਮੇਰੇ ਬੇਟੇ ਦੀ 17.5 ਸਾਲ ਉਮਰ ਸੀ, ਸਾਹਿਲਪ੍ਰੀਤ ਮੇਰਾ ਬੇਟਾ ਹੈ, ਡੱਬ ਵਾਲਾ ਕਲਾ। ਮੈਂ ਮਾਂ ਦੁਖਿਆਰੀ ਮਾਂ, ਮੈਂ ਮੀਡੀਆ ਅੱਗੇ ਵੀ ਝੋਲੀ ਕਰਦੀ ਹਾਂ, ਮੇਰੇ ਪੁੱਤਰ ਨੂੰ ਇਨਸਾਫ ਦਿਵਾਓ। ਮੀਡੀਆ ਵਾਲੇ
ਫੁੱਟਬਾਲ ਦਾ ਪਲੇਅਰ ਸੀ ਨਾਲੇ ਉਹ।
ਮੇਰਾ ਮੀਡੀਆ ਵਾਲੇ ਤਾਂ ਕਿੱਥੇ ਹੀ ਪਹੁੰਚ ਜਾਂਦੇ ਐ, ਸੁਰਗਾ ਹੀ ਖੋਦ ਲੈਂਦੇ ਮੀਡੀਆ ਵਾਲੇ।
ਕੀ ਚੀਜ਼?
ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਮੇਰੇ ਪੁੱਤਰ ਨੂੰ ਇਨਸਾਫ ਦਿੱਤਾ ਜਾਏ। ਮੇਰਾ ਹੈ।
10 ਫੁੱਟਬਾਲ ਦਾ ਪਲੇਅਰ ਸੀ ਨਾਲੇ ਉਹ।
ਖਿਲਾੜੀ ਸੀਗਾ?
ਹਾਂ, ਫੁੱਟਬਾਲ ਦਾ ਪਲੇਅਰ ਸੀ, ਮਾਲਪੁਰ ਅਕੈਡਮੀ ਚ ਸੀਗਾ ਮੇਰਾ
ਹਾਂ, ਫੁੱਟਬਾਲ ਦਾ ਪਲੇਅਰ ਸੀ।
ਇਹ ਕਿੰਨਾ ਪੜ੍ਹਿਆ ਹੋਇਆ ਸੀ ਜੇ ਗੱਲ ਕੀਤੀ ਜਾਵੇ ਤਾਂ?
ਪੁੱਤਰ। ਮੇਰੇ ਪੁੱਤਰ ਨੇ ਹੁਣ 10ਵੀਂ ਦੇ ਪੇਪਰ ਵਿੱਚੋਂ ਰਹਿ ਗਿਆ ਸੀ, ਥੋੜਾ ਜਿਹਾ ਲੜਾਈ ਝਗੜੇ ਦੇ ਇਹਨਾਂ ਨਾਲ ਰੋਲਾ ਸੀ, ਛੋਟੇ ਮੋਟਾ ਪਰਚਾ ਹੋ ਗਿਆ ਸੀ ਜੀ।
ਕਿੰਨੇ ਪਰਚੇ ਸੀਗੇ ਬੇਟੇ ਦੇ ਤੁਹਾਡੇ ਤੇ?
ਇੱਕ ਪਰਚਾ ਸੀ ਜੀ, ਇਹੀ ਇਹਨਾਂ ਨਾਲ ਹੀ ਸੀਗਾ ਜੀ।
ਇਹਦੀਆਂ ਵੀ ਹਥਿਆਰਾਂ ਨਾਲ ਇੰਸਟਾਗ੍ਰਾਮ ਦੇ ਉੱਤੇ ਫੋਟੋਆਂ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਕੀ ਹੈਗਾ? ਥੋੜਾ ਜਿਹਾ ਉਹਦੇ ਬਾਰੇ ਜਾਣੂ ਕਰੋ।
ਉਹ ਜੀ ਉਹ ਮੀਸ਼ੋ ਤੋਂ ਇਹਨੇ ਆਨਲਾਈਨ ਮੰਗਵਾ ਕੇ ਜਿਹੜੀਆਂ ਹੁੰਦੀਆਂ ਨੇ ਨਾ ਜੀ ਨਕਲੀ ਜੀ, ਉਹਨਾਂ ਤੇ ਉਹ ਪੋਸਟ ਕੀਤੀਆਂ ਹੋਈਆਂ। ਉਹਨੂੰ ਸ਼ੌਂਕ ਸੀਗਾ, ਉਹਦੇ ਫੋਲੋਵਰ ਵਾਧੂ ਸੀਗੇ, ਉਹਨੂੰ ਸ਼ੌਂਕ ਸੀ ਵੀਡੀਓ ਬਣਾਉਣ ਦਾ।
ਹੂੰ
ਉਹਦੀ ਅਸਲੀ ਨਹੀਂ ਸੀਗੇ।
ਹੂੰ
ਅਸੀਂ ਮੁਲਾਜ਼ਮ ਬੰਦੇ ਆ, ਮੇਰੇ ਹਸਬੈਂਡ ਆਰਮੀ ਚੋਂ ਰਿਟਾਇਰ ਹੋ ਕੇ ਆਏ ਨੇ, ਠੀਕ ਹੈ ਜੀ,
ਹੂੰ ਜੀ, ਕਿਸ ਰੈਂਕ ਤੇ ਸੀਗੇ?
ਸੂਬੇਦਾਰ ਰੈਂਕ ਤੇ ਰਿਟਾਇਰਮੈਂਟ ਹੋ ਕੇ ਆਏ ਨੇ। ਸਾਡੇ ਬੇਟੇ ਨੂੰ ਖਤਰਾ ਸੀ, ਉਹ ਛੇਤੀ ਰਿਟਾਇਰਮੈਂਟ ਉਹਨਾਂ ਨੇ ਲੈ ਲਈ ਕਿ ਸਾਡੇ ਪੁੱਤ ਦਾ ਨੁਕਸਾਨ ਨਾ ਹੋਏ, ਪਰ ਸਾਡਾ
ਹੂੰ।
ਇੱਥੇ ਖਲੋਤਾ ਹੈਗਾ, ਇੱਥੇ ਹੋਣਾ ਹੈ ਇਹਨਾਂ ਦਾ ਡੈਡੀ।
ਪੁੱਤ ਸ਼ੈਨ ਦੇ ਡੈਡੀ
ਸ਼ੈਨ ਦਾ ਡੈਡੀ ਕਿੱਥੇ ਹੈ?
ਨਹੀਂ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਤਰ੍ਹਾਂ ਜਿਹੜੇ ਹਾਲਾਤ?
ਸ਼ਰੇਆਮ
ਇਨਸਾਫ ਚਾਹੀਦਾ।
ਧਮਕੀ ਦਿੱਤੀ ਹੈ ਕਿ ਜੇ ਤੂੰ ਫੌਜੀ ਦਾ ਪੁੱਤ ਹੈ ਨਾ ਹੋਇਆ ਤਾਂ ਤੂੰ ਦਾਖਲ ਨਾ ਹੋਈ, ਤੈਨੂੰ ਅਸੀਂ ਬੁਰੀ ਹਾਲਤ ਕਰਨੀ ਹੈ।
ਹੂੰ। ਇਹ ਪਹਿਲਾਂ ਵੀ ਕੋਈ ਧਮਕੀ ਮਿਲੀ?
ਹਾਂ, ਧਮਕੀਆਂ ਪਹਿਲੇ 27 ਫਰਵਰੀ ਨੂੰ ਮੇਰੇ ਬੇਟੇ ਦੀ ਤਰੀਕ ਸੀ, ਉਹਨਾਂ ਨੇ ਕੋਰਟ ਦੇ ਬਾਹਰ ਗੱਡੀ ਨੂੰ ਬਹੁਤ ਭੰਨ ਤੋੜ ਕੀਤੀ, ਮੇਰੇ ਬੇਟੇ ਦੀ ਉਦੋਂ ਜਾਨ ਬਚ ਗਈ।
ਹੂੰ ਹੂੰ
ਇੱਕ ਇਹ ਲੜਕਾ ਸੀ ਨਾਲ, ਇਹ ਲੜਕਾ ਸੀ, ਇਹਦੇ ਕੱਚ ਵਗੈਰਾ ਗਲ ਤੇ ਵੱਜੇ ਹੋਏ ਸੀ।
ਹੂੰ ਅੱਛਾ।
ਉਦੋਂ ਅਸੀਂ ਆਨਲਾਈਨ ਵੀ ਕੰਪਲੇਂਟ ਲਿਖਾਈ 112 ਤੇ, ਸਾਡੀ ਸੁਣਵਾਈ ਨਹੀਂ ਹੋਈ। ਐਸਐਸਪੀ ਦੇ ਵੀ ਅਸੀਂ ਐਪਲੀਕੇਸ਼ਨ ਲਾਈ ਕਿ ਤਰੀਕ ਤੇ ਸਾਡੇ ਬੇਟੇ ਨੂੰ ਖਤਰਾ ਹੈ, ਪਰ ਫਿਰ ਵੀ ਨਹੀਂ ਸਾਡੀ ਸੁਣਵਾਈ ਹੋਈ। ਅਸੀਂ ਚੰਡੀਗੜ੍ਹ ਵੀ ਅਪੀਲ ਕੀਤੀ, ਪਰ ਨਹੀਂ ਸਾਡੀ ਸੁਣਵਾਈ ਹੋਈ, ਸਾਨੂੰ ਪ੍ਰੋਟੈਕਸ਼ਨ ਨਹੀਂ।
ਉਹ ਜਿਹੜਾ ਜੋਗੀ ਜੋਗੀ ਹੈਗਾ, ਦੱਸੋ, ਉਹ ਜੋਗੀ ਜੋਗੀ ਜਿਹੜਾ ਫੋਨ ਕਰਦਾ ਸੀਗਾ ਇੱਥੋਂ ਫਾਜ਼ਿਲਕਾ ਦਾ ਹੈਗਾ।
ਹਾਏ ਹਾਏ, ਸਾਨੂੰ ਇਨਸਾਫ ਦਿੱਤਾ ਜਾਵੇ ਵੀਰੇ। ਮੀਡੀਆ ਵਾਲੇ ਤਾਂ ਧਰਤੀ ਵਿੱਚੋਂ ਹੀ ਬੜਾ ਕੁਝ ਪੱਟ ਦਿੰਦੇ ਨੇ, ਸਾਨੂੰ ਇਨਸਾਫ ਦਿਓ।
ਕਹਿੰਦੇ
ਇਹਨਾਂ ਦੀ ਪਹਿਲਾਂ ਵੀ ਕੋਈ ਲੜਾਈ ਹੋਈ ਹੈ? ਅੱਜ ਤੋਂ 2-4 ਦਿਨ ਪਹਿਲਾਂ ਦੱਸਦੇ ਨੇ ਵੀ ਇਹਨਾਂ ਨੇ ਪਹਿਲਾਂ ਵੀ ਅਰਨੀ ਵਾਲੇ ਕੋਈ ਲੜਾਈ ਹੋਈ ਹੈ।
ਨਹੀਂ।
ਨਹੀਂ ਨਹੀਂ, ਕੋਈ ਸਰ ਨਹੀਂ ਕੋਈ ਲੜਾਈ ਹੋਈ ਗੱਲ
ਕਹਿੰਦੇ ਨੇ ਹੋਰ ਵੀ ਕੋਈ ਮਾਮਲੇ ਦਰਜ ਹੈਗੇ ਨੇ ਜੀ ਇੱਧਰ ਤੁਹਾਡੇ ਬੇਟੇ ਤੇ?
ਨਹੀਂ, ਕੋਈ ਮਾਮਲਾ ਦਰਜ ਨਹੀਂ। ਤੁਸੀਂ ਅਰਨੀ ਵਾਲੇ ਵੈਰੀਫਿਕੇਸ਼ਨ ਕਰਾ ਸਕਦੇ ਜੇ। ਮੇਰੇ ਬੇਟੇ ਤੇ ਹੀ ਉਹ ਕ੍ਰੋਸ ਪਰਚਾ ਸੀਗਾ,
ਹੂੰ। ਕਿਸ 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 ਪੱਧਰ ਦੇ ਉੱਪਰ ਜਿਹੜਾ ਖਿਲਾੜੀ ਸੀਗਾ, ਕਿੱਥੇ ਤੱਕ ਖੇਲਿਆ?
ਕਿੰਨੇ ਤਰ੍ਹਾਂ ਦੇ?
ਫੁੱਟਬਾਲ ਦਾ ਪਲੇਅਰ ਸੀ ਜੀ, ਮਾਲਪੁਰ ਨੈਸ਼ਨਲ ਲੈਵਲ ਤੇ ਖੇਡਾ ਮੇਰਾ ਪੁੱਤਰ।
ਕਿੱਥੇ ਤੱਕ ਖੇਲਿਆ ਸੀਗਾ ਜੀ?
ਇਹਨਾਂ ਨੇ ਕੱਖਾਂ ਜੋਗਾ ਕਰਤਾ।
ਮੇਰਾ ਪੁੱਤਰ। ਸਰ, ਮੈਨੂੰ ਇਨਸਾਫ ਚਾਹੀਦਾ। ਮੈਂ ਦੁਖਿਆਰੀ ਮਾਂ ਤੁਹਾਡੇ ਅੱਗੇ ਝੋਲੀ ਕਰਦੀ ਹਾਂ। ਮੀਡੀਆ ਵਾਲੇ ਬੜਾ ਕੁਝ ਕਰ ਸਕਦੇ ਐ, ਜੱਜਾਂ ਨੂੰ ਕੁਰਸੀਆਂ ਤੋਂ ਲਵਾ ਸਕਦੇ ਆ। ਪਲੀਜ਼ ਮੇਰੇ ਪੁੱਤਰ ਨੂੰ ਇਨਸਾਫ ਦਿੱਤਾ ਜਾਏ। ਜੇ ਤੁਹਾਡੇ 'ਚ ਪਾਵਰ ਹੈ ਤਾਂ ਬੜਾ ਕੁਝ ਕਰ ਦਿਓ। ਦੋਸ਼ੀਆਂ ਨੂੰ ਫੜਿਆ ਨਹੀਂ ਗਿਆ ਅਜੇ, ਦੋਸ਼ੀਆਂ ਨੂੰ ਅਜੇ ਨਹੀਂ ਫੜਿਆ। ਮੇਰਾ ਪੁੱਤ ਕੋਈ ਕੁੱਤਾ ਨਹੀਂ ਮਰਿਆ, ਮੇਰਾ ਜਵਾਨ ਪੁੱਤ ਮਰਿਆ, ਮੇਰਾ ਜਵਾਨ ਪੁੱਤ ਮਰਿਆ, ਕੁੱਤਾ ਨਹੀਂ ਮਰਿਆ।
ਪੁਲਿਸ ਕਹਿ ਰਹੀ ਹੈ ਕਿ ਪੰਜ,
ਪੁਲਿਸ ਕਹਿ ਰਹੀ ਹੈ ਕਿ ਪੰਜ ਬੰਦੇ ਉਹਨਾਂ ਨੇ ਫੜ ਲਏ ਨੇ।
ਸਾਨੂੰ ਦਿਖਾਉਣ, ਸਾਨੂੰ ਮਿਲਾਉਣ ਕਿਹੜੇ ਫੜੇ ਆ, ਕੋਈ ਨਹੀਂ ਅਰੈਸਟ ਕੀਤਾ ਜੀ, ਇਹ
ਹੁਣ ਫੈਸਲਾ ਕੀ ਹੈ?
ਹੁਣ ਤੁਹਾਡਾ ਅਗਲਾ ਫੈਸਲਾ ਕੀ ਰਹੇਗਾ?
ਝੂਠ ਹੈ। ਫੜੋ ਉਹਨਾਂ ਨੂੰ, ਸਾਰਿਆਂ ਨੂੰ ਫੜੋ, ਠੀਕ ਹੈ।
ਨਹੀਂ, ਪੋਸਟਮਾਰਟਮ ਹੋ ਚੁੱਕਿਆ, ਹੁਣ ਤੁਸੀਂ ਸੰਸਕਾਰ ਕਰਨ ਜਾ ਰਹੇ ਜੀ?
ਹਜੇ ਨਹੀਂ ਸੰਸਕਾਰ, ਅਸੀਂ ਸੰਸਕਾਰ ਨਹੀਂ ਕਰਾਂਗੇ, ਅਸੀਂ ਸੰਸਕਾਰ ਨਹੀਂ ਕਰਾਂਗੇ। ਉਹਨਾਂ ਨੂੰ ਫੜੋ ਦੋਸ਼ੀਆਂ ਨੂੰ, ਅਜੇ ਨਹੀਂ ਫੜੇ ਗਏ, ਫਰਾਰ ਨੇ ਕੱਲ ਦੇ।
ਇਹ ਮੌਣੇ ਦਾ ਸਰਪੰਚ ਇੱਕ ਜਿਹੜਾ ਵਿੱਚ।
ਸਰਪੰਚ
ਕਿੰਨੇ ਗੋਲੀਆਂ ਲੱਗੀਆਂ ਜੀ?
ਮੇਨ ਦੋਸ਼ੀ ਤਾਂ ਫੜਨ ਸਰ।
ਕਿੰਨੀਆਂ ਗੋਲੀਆਂ ਕਿੰਨੀਆਂ ਲੱਗੀਆਂ ਨੇ ਤੁਹਾਡੇ ਮੁੰਡੇ ਨੂੰ?
ਗੋਲੀਆਂ ਜੀ ਇੱਥੋਂ ਸਾਹਮਣੇ ਗੋਲੀ ਮਾਰੀ ਹੈ ਤੇ ਇਧਰੋਂ ਨਿਕਲੀ ਏ। ਮੇਰਾ ਬੇਟਾ ਹੀ ਸਟੀਅਰਿੰਗ ਤੇ ਨੇੜਿਓਂ ਗੋਲੀ ਚੱਲੀ ਗਈ ਏ ਕਾਰ ਦੇ ਵਿੱਚ, ਇੱਥੋਂ ਕੋਰਟ ਦੇ ਵਿੱਚੋਂ ਉਹਨਾਂ ਨੇ ਬਿਠਾਇਆ ਹੈ।
ਠੀਕ ਹੈ।
ਸਾਹਿਲਪ੍ਰੀਤ ਦੀ ਮਾਂ ਨੇ ਮੀਡੀਆ ਨਾਲ ਆਪਣਾ ਦਰਦ ਬਿਆਨ ਕਰਦੇ ਹੋਏ ਭਰੇ ਮਨ ਨਾਲ ਦੱਸਿਆ ਕਿ ਉਸਦੇ ਪੁੱਤਰ ਦੀ ਜਾਨ ਨੂੰ ਪਿਛਲੇ ਲੰਬੇ ਸਮੇਂ ਤੋਂ ਖਤਰਾ ਸੀ। ਲਗਾਤਾਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਪੁਲਿਸ ਕੋਲੋਂ ਸੁਰੱਖਿਆ ਦੀ ਮੰਗ ਕੀਤੀ ਗਈ, ਪਰ ਪੁਲਿਸ ਨੇ ਉਹਨਾਂ ਦੇ ਪੁੱਤਰ ਨੂੰ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਅਤੇ ਇਸੇ ਦਾ ਫਾਇਦਾ ਚੁੱਕਦਿਆਂ ਮੁਲਜ਼ਮਾਂ ਦੇ ਵੱਲੋਂ ਉਸਦੇ ਬੇਟੇ ਦਾ ਬੇਰਹਿਮੀ ਦੇ ਨਾਲ ਸ਼ਰੇਆਮ ਭਰੇ ਬਾਜ਼ਾਰ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਮੌਕੇ ਪੀੜਤ ਦੀ ਮਾਂ ਨੇ ਮੀਡੀਆ ਨੂੰ ਇਨਸਾਫ ਦਿਵਾਉਣ ਲਈ ਰੋ ਰੋ ਕੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਗੱਲ ਆਖੀ ਅਤੇ ਕਿਹਾ ਕਿ ਦੇਸ਼ ਦੀ ਰੱਖਿਆ ਕਰਨ ਵਾਲੇ ਇੱਕ ਫੌਜੀ ਜਵਾਨ ਦੇ ਪੁੱਤਰ ਨੂੰ ਮਾਰ ਦਿੱਤਾ ਗਿਆ। ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲਦਾ, ਉਹ ਆਪਣੇ ਪੁੱਤਰ ਦੀ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰੇਗੀ। jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।